ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਫਾਰਮ ਵਾਲੀਆਂ 35 ਗਾਵਾਂ ਵਿਕਾਊ, 35 ਗਾਵਾਂ ਵੀਰ ਜੀ ਵਿਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ, HF, Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ 35 ਗਾਵਾਂ ਵਿਕਾਊ। ਹਾਂਜੀ ਵੀਰੇ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ ਜਿਹੜਾ ਫਾਰਮ ਆ, Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਵੀਰ ਜੀ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਹੈਗਾ ਗਾ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ। ਦੇਖੋ, ਇਸ ਤਰ੍ਹਾਂ ਐਰਸਰ ਬੱਸੀਆਂ ਵੀ ਵੀਰੇ ਮਿਲ ਜਾਣਗੇ ਤੁਹਾਨੂੰ ਆਪਣੇ ਕੋਲ ਦੇਖਣ ਨੂੰ। ਆਪਣਾ ਕਨੈਕਟ ਨੰਬਰ ਵੀਰੇ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ ਹੈਲੋ ਦਾ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਊਗੀ। ਉਹ ਵੀਰੇ ਤੁਹਾਨੂੰ ਜਿਹੜੀ ਲੋਕੇਸ਼ਨ ਇਸ ਕਰਕੇ ਦੱਸਦੇ ਆ, ਜੋ ਤੁਸੀਂ ਲੋਕੇਸ਼ਨ ਲਾ ਕੇ ਆਵੋਗੇ ਤੁਹਾਨੂੰ ਸਿੱਧੀ ਫਾਰਮ ਤੇ ਲੈ ਕੇ ਆਊਗੀ। ਰਸਤੇ 'ਚ ਤੁਹਾਨੂੰ ਪੁੱਛਣ ਦੀ ਕਿਸੇ ਤੋਂ ਵੀ ਵੀਰ ਜੀ ਲੋੜ ਨਹੀਂ ਪੈਣੀਗੀ। ਜਿਹੜੀਆਂ ਵੀਰੇ ਆਪਾਂ 35 ਗਾਵਾਂ ਵੇਚਣੀਆਂ ਨੇ, ਇਹ ਵੀਰੇ ਦੀ ਤਰੀਕ ਨੋਟ ਕਰ ਲਓ, 17 ਤਰੀਕ 8ਵਾਂ ਮਹੀਨਾ 2024, ਦਿਨ ਸ਼ਨੀਵਾਰ ਬਣਦਾ। 17 ਤਰੀਕ 8ਵਾਂ ਮਹੀਨਾ 2024 ਵੀਰੇ, ਦਿਨ ਸ਼ਨੀਵਾਰ ਬਣਦਾ। ਉਹਦੇ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ 7 ਵਜੇ ਸੌਦੇ ਚਾਲੂ ਕਰ ਦਿਆਂਗੇ ਵੀਰੇ ਇਹਨਾਂ ਕਰਮ ਵਾਲੀਆਂ ਦੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਜਿਹੜੇ ਵੀਰ ਨੇ ਆਉਣਾ, ਇੱਕ ਲੈ ਜੇ, ਦੋ ਲੈ ਜੇ। ਵਿੱਚ ਵੀਰ ਫੋਨ ਕਰਕੇ ਪੁੱਛਦੇ, ਵੀਰੇ ਸਾਰੀਆਂ ਇੱਕ ਨੂੰ ਦੇਵੋਗੇ? ਨਹੀਂ ਵੀਰ ਜੀ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਜਿਹੜੇ ਵੀਰੇ 35 ਨਗ ਆ, ਇਹਦੇ ਵਿੱਚ ਤਕਰੀਬਨ 15 ਤੋਂ 16 ਨਗ ਵੀਰੇ ਤਾਜ਼ੇ ਸੂਏ ਹੋ ਜਾਣਗੇ, ਕੋਈ 18 19 ਨਗ ਵੀਰੇ ਸੂਣ ਵਾਲੇ ਹੋਣਗੇ ਜਿਹੜੇ 2-4 ਦਿਨ ਦੇ ਵਿੱਚ। ਜਿਹੜੇ ਤਾਜ਼ੇ ਸੂਏ ਵੀ ਹੋਣਗੇ ਉਹ ਵੀ ਵੀਰੇ ਬੱਚਿਆਂ ਦੇ ਜਮਾ ਗਿੱਲੇ ਨਾੜੂਏ ਹੋਣਗੇ, ਬਿਲਕੁਲ ਤਾਜ਼ੀਆਂ ਹੋਣਗੀਆਂ। ਜਿਹੜੀਆਂ ਸੂਣ ਵਾਲੀਆਂ ਹੋਣਗੀਆਂ ਉਹ ਵੀਰੇ ਬਿਲਕੁਲ ਹਾਜ਼ਰ ਬੱਸੀਆਂ ਹੋਣਗੀਆਂ। ਕੀ ਕਹਿਣਾ, ਦੋ ਚਾਰ ਬੱਸੀਆਂ, ਜਿਵੇਂ ਖੀਰੀ ਬੱਸੀ ਆ ਗਈ ਵੀਰੇ, ਦੋ ਦੰਦ ਆ ਗਈ, ਫਾਰਮ ਵਾਲੀਆਂ ਕੋਈ ਹਫ਼ਤੇ 10 ਦਿਨ ਦੀਆਂ ਕੱਚੀਆਂ ਹੋਣ, ਬਾਕੀ ਸਾਰਾ ਵੀਰੇ ਬਿਲਕੁਲ ਹਾਜ਼ਰ ਹੁੰਦੀਆਂ ਕਰਮ ਵਾਲੀਆਂ ਇਹ ਜੀ। ਜਿਹੜਾ ਵੀਰੇ 35 ਗਾਵਾਂ ਵੇਚਣੀਆਂ ਨਾ, ਰੇਟ ਵੀਰੇ ਆਪਣਾ 50,000 ਤੋਂ ਸ਼ੁਰੂ ਹੋ ਜਾਊਗਾ ਜੀ। 55, 60, 65, 70, 75, ਇਸ ਤਰ੍ਹਾਂ ਕਰਦਾ ਕਰਦਾ ਵੀਰੇ 90 ਐਂਡ ਹੋਊਗਾ, 90 ਐਂਡ ਹੋਊਗਾ। ਜੋ ਤੁਸੀਂ ਆਪਣੇ ਫਾਰਮ ਤੇ ਆਵੋਗੇ ਵੀਰੇ, ਤੁਹਾਨੂੰ ਦੋਨੇ ਪਾਸੇ ਦੂਰ ਦੂਰ ਤੱਕ ਖੜੀਆਂ ਇਸ ਤਰ੍ਹਾਂ ਗੱਡੀਆਂ ਮੋਟਰਸਾਈਕਲ ਮਿਲਣਗੇ, ਕਿਉਂਕਿ Chhiniwal Kalan ਤੋਂ 1.5 ਕਿਲੋਮੀਟਰ ਚੱਲ ਕੇ ਵੀਰੇ ਕਲਾਲੇ ਦੀ ਸੜਕ ਤੇ ਆਪਣਾ ਫਾਰਮ ਆਗਾ। ਤੁਹਾਨੂੰ ਵਪਾਰੀ ਵੀਰ ਵੀ, ਜਿਹੜੇ ਵਪਾਰੀ ਵੀਰ ਆਪਣੇ ਦੂਰੋਂ ਦੂਰੋਂ ਆਏ ਵੀਰੇ, ਤਕਰੀਬਨ ਹਰ ਕੋਨੇ ਤੋਂ ਮਿਲਣਗੇ, ਕਿਉਂਕਿ ਵੀਰੇ ਆਪਣਾ ਜਿਹੜਾ ਇਹ ਵਪਾਰ ਦਾ ਕੰਮ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਤੀਜੀ ਪੀੜ੍ਹੀ ਹੋ ਗਈ। ਆਪਣਾ ਥੋਕ ਦਾ ਕੰਮ ਹੈਗਾ ਵੀਰ ਜੀ, ਥੋਕ ਦਾ ਕੰਮ ਹੈਗਾ ਵੀਰੇ ਆਪਣਾ ਵਪਾਰ ਦਾ।
ਤੇ ਇਹਨਾਂ ਗਊ ਮਾਤਾ ਦੀ ਵੀ ਗਿਣਤੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਹੋਊਗੀ। ਜਿਹੜੀ ਗਊ ਮਾਤਾ ਦੀ ਗਿਣਤੀ ਹੋਣੀ ਆ, ਉਹ ਵੀ ਵੀਰੇ 35 ਤੋਂ 35 ਨਗਾਂ ਤੋਂ ਉੱਪਰ ਉੱਪਰ ਹੀ ਹੋਊਗੀ। ਵਿੱਚ ਵੀਰ ਪੁੱਛ ਲੈਂਦੇ, ਵੀਰੇ ਤੁਸੀਂ ਰੋਜ਼ ਨਹੀਂ ਵੇਚਦੇ? ਨਹੀਂ ਵੀਰ ਜੀ, ਆਪਾਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਹੈਗੇਗੇ। ਕਿਉਂ ਜਿੱਦੇ ਵੀਰੇ ਆਪਾਂ ਲਾਟ ਕੱਢਣਾ ਹੁੰਦਾਗਾ, ਇੱਕ ਹਫ਼ਤੇ ਬਾਅਦ ਵੀਰੇ ਆਪਾਂ ਲਾਟ ਕੱਢਦੇ ਆ। ਇਹ ਜਿਹੜੇ ਆਪਣੇ ਗਊ ਮਾਤਾ ਵੀਰੇ ਮਗਰਲੇ ਗਰਾਊਂਡ ਦੇ ਵਿੱਚ ਹੁੰਦੀਆਂ ਨੇ ਸਾਰੀਆਂ। ਗਊ ਮਾਤਾ ਇਹ ਮਗਰਲੇ ਗਰਾਊਂਡ ਦੇ ਵਿੱਚ ਹੁੰਦੀ ਆ ਵੀਰੇ। ਜਿੱਦੇ ਆਪਾਂ ਲਾਟ ਕੱਢਣਾ, ਉਦੇ ਸਵੇਰ ਦੇ ਟਾਈਮ ਹੀ ਵੀਰੇ ਸਵੇਰ ਆਪਾਂ ਇੱਧਰ ਲਾਉਣੇ ਆ। ਤੇ ਕਿਉਂਕਿ ਫਿਰ ਵਿੱਚ ਆਪਾਂ ਇਹ ਵੀ ਨਹੀਂ ਹੈਗਾ ਵੀਰੇ ਕੋਈ ਬੋਲੀ ਲਾਉਣੀ ਆ ਇਹਨਾਂ ਦੀ। ਜਿਹੜਾ ਵੀਰ ਆ ਗਿਆ ਵੀਰੇ, 7 ਵਜੇ ਸੌਦੇ ਚਾਲੂ ਕਰਦੇ ਆ ਤੇ 10 ਵਜੇ ਤੱਕ ਵੀਰ ਆਪਣਾ ਬੇਚਿੰਤ ਹੋ ਕੇ ਆਉਣ ਵੀਰੇ, 3 ਘੰਟੇ ਦਾ ਆਪਣਾ ਬੜੀ ਆਰਾਮਦਾਰੀ ਨਾਲ ਕੰਮ ਚੱਲਦਾ ਹੈਗਾਗਾ। ਫਿਰ 10 ਵਜੇ ਤੋਂ ਬਾਅਦ ਜਾ ਕੇ ਵੀਰੇ ਦੀ ਗਿਣਤੀ ਬਹੁਤ ਘਟ ਜਾਂਦੀ ਆ, ਉਦੋਂ ਬਾਅਦ ਚੋਂ ਆਉਣ ਦਾ ਕੋਈ ਫਾਇਦਾ ਨਹੀਂਗਾ। ਕਿਉਂਕਿ ਵੀਰੇ ਆਪਣੇ ਭਾਅ ਜਾਇਜ਼ ਹੋਣ ਦੇ ਕਾਰਨ ਕੁਆਲਿਟੀ ਸਾਫ਼ ਕਰਕੇ ਤੇ ਮੇਰੇ ਵੀਰ ਗਾਹਕ ਸਾਡੇ ਨਾਲ ਬਹੁਤ ਜੁੜੇ ਹੋਏ ਆ ਵੀਰੇ, ਫਿਰ ਇਹ ਕਰਮ ਵਾਲੀਆਂ ਆਪਣੀਆਂ ਟਾਈਮ ਨਾਲ ਵਿਕ ਜਾਂਦੀਆਂ ਹੈਗੀਆਂ ਵੀਰੇ। ਇਹ ਜਿਹੜਾ ਵੀਰੇ ਆਪਣਾ ਤੁਹਾਨੂੰ ਦੱਸਿਆ ਸੀ ਵੀ 50 ਤੋਂ ਲੈ ਕੇ 90 ਤੱਕ ਰੇਟ ਹੈਗਾ ਵੀਰੇ। ਨਾ ਸਾਰੇ ਸੌਦੇ 50 ਵਾਲੇ ਆ, ਨਾ ਸਾਰੇ ਸੌਦੇ 90 ਵਾਲੇ ਆ ਵੀਰ ਜੀ। ਜਿਹੜੇ ਆਪਣੇ ਫਾਰਮ ਤੇ ਜ਼ਿਆਦਾ ਸੌਦੇ ਆ ਵੀਰੇ, 60,000 ਤੋਂ ਲੈ ਕੇ 80,000 ਤੱਕ ਵੀਰੇ ਆਪਣੇ ਜ਼ਿਆਦਾ ਸੌਦੇ ਹੁੰਦੇ ਆ ਜਿਹੜੇ ਆਪਣੇ ਫਾਰਮ ਤੇ ਨੇ। ਜਿਹੜਾ 60 ਤੋਂ 80 ਦੇ ਵਿੱਚ ਭਾਅ ਲਾਵੋਗੇ ਵੀਰੇ, ਇਹਦੇ ਵਿੱਚ ਤੁਹਾਨੂੰ ਦੁੱਧ ਦੀ ਕਪੈਸਿਟੀ 18-19 ਕਿਲੋ ਤੋਂ ਲੈ ਕੇ 26-27 ਕਿਲੋ ਤੱਕ ਮਿਲ ਜੂ ਵੀਰੇ। ਉਹ ਉੱਦਾਂ ਆਪਣੇ ਕੋਲੇ ਫਾਰਮ ਵਾਲੀਆਂ ਵਿੱਚ ਵਹਿੜਾਂ ਵੀਰੇ 35-37 ਲੀਟਰ ਤੱਕ ਵਾਲੀਆਂ ਵੀ ਹੈਗੀਆਂ ਨੇ। ਉਸ ਤਰ੍ਹਾਂ ਦੀਆਂ ਵਹਿੜਾਂ ਵੀਰਾਂ ਨੇ ਖਰੀਦਣੀਆਂ, ਉਹ ਵੀ ਮਿਲਣਗੀਆਂ। ਤੇ ਤਕਰੀਬਨ ਰੇਟ ਵੀਰੇ ਆਪਣਾ ਇਹੀ 50 ਤੋਂ 90 ਵਾਲਾ ਰਹੂਗਾ ਹਜੇ। ਕਿਉਂ ਜਿੰਨਾ ਚਿਰ ਹਜੇ ਮੂਹਰੇ ਜਾਣੀ 9ਵੇਂ ਮਹੀਨੇ ਜਾ ਕੇ ਫਿਰ ਵਿੱਚ ਲੱਖ ਤੋਂ ਬਾਹਰ ਵਾਲੇ ਰੇਟ ਵੀ ਆ ਜਾਂਦੇ ਆ, ਕਿਉਂਕਿ ਰੁੱਤ ਦੇ ਹਿਸਾਬ ਨਾਲ ਵੀਰੇ ਚੱਲਣਾ ਪੈਂਦਾ ਹੈਗਾਗਾ। ਬਾਕੀ ਤੁਸੀਂ ਸਾਡੇ ਫਾਰਮ ਤੇ ਆਉਣਾ ਵੀਰੇ, ਬਾਹਰੋਂ ਆਪਦਾ ਇੱਕ ਨਾ ਰੇਟ ਲਾਜ਼ਮੀ ਪਤਾ ਕਰ ਲਓ। ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਅਸੀਂ ਜ਼ਿਆਦੇ ਨਹੀਂ ਵੀਰੇ ਕਹਿੰਦੇ, 10 ਤੋਂ 15,000 ਰੁਪਏ ਦਾ ਤੁਹਾਨੂੰ ਰਿਜ਼ਲਟ ਵੀਰੇ ਕੱਲੇ ਕੱਲੇ ਨਗ ਦੇ ਵਿੱਚ ਮਿਲੂਗਾ। 10 ਤੋਂ 15,000 ਦਾ ਰਿਜ਼ਲਟ ਵੀਰ ਜੀ ਤੁਹਾਨੂੰ ਕੱਲੇ ਕੱਲੇ ਨਗ ਮਗਰ ਮਿਲੂਗਾ ਵੀਰੇ। ਉਹ ਰਿਜ਼ਲਟ ਇਸ ਤਰ੍ਹਾਂ ਮਿਲੂ, ਸਾਡੇ ਕੋਲੇ ਕੋਈ ਜਾਦੂ ਦੀ ਛੜੀ ਨਹੀਂ ਗੀ। ਕਿਉਂਕਿ ਵੀਰ ਜੀ ਜਦੋਂ ਅਸੀਂ ਮਾਰਕੀਟ ਦੇ ਵਿੱਚ ਘੁੰਮਦੇ ਆ, ਕਿਉਂਕਿ ਪੁਰਾਣਾ ਵੀਰੇ ਕਿ ਕੋਈ ਵੀ ਕਿੱਤਾ ਬੰਦਾ ਕਰਦਾ ਹੈਗਾ, ਉਹਦਾ ਕੰਮ ਪੁਰਾਣਾ ਹੋ ਜੇ, ਫਿਰ ਉਸ ਤਰ੍ਹਾਂ ਵੀਰੇ ਜਾਣ ਪਛਾਣ ਵੀ ਜ਼ਿਆਦਾ ਹੋ ਜਾਂਦੀ ਆ ਤੇ ਨੌਲੇਜ ਵੀ ਜ਼ਿਆਦਾ ਵੱਧ ਜਾਂਦੀ ਆ। ਤੇ ਬਾਕੀ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ। ਤੇ ਜਦੋਂ ਵੀਰੇ ਫਿਰ ਅਸੀਂ ਇਹ ਆਪਣਾ ਕਰਮ ਵਾਲੀ ਗਾਂ ਖਰੀਦਣ ਜਾਂਦੇ ਆ, ਤਾਂ ਮੇਰੇ ਨਾਲ ਫਿਰ ਉਹ ਦੋ ਤਿੰਨ ਜੌਹਰੀ ਹੁੰਦੇ ਆ। ਆਪਾਂ ਇਹਦੇ ਵੀਰੇ ਚਾਰ ਚੁਫੇਰੇ ਘੁੰਮ ਕੇ ਦੇਖਦੇ ਆ ਵੀ ਇਹ ਕਾਇ ਮਿੰਟਾਂ ਦੇ ਵਿੱਚ ਵਿਕੂਗੀ। ਮਿੰਟਾਂ ਦੇ ਵਿੱਚ ਵੀਰੇ ਉਹ ਵਿਕੂਗੀ ਜਿਹਦੇ ਵੀਰੇ ਆਪਣਾ ਮਿਹਨਤ ਨਾਲ ਨਾ ਖਰੀਦਿਆ ਹੋਊਗਾ ਤੇ ਰੇਟ ਦੇ ਵਿੱਚ ਜਾਇਜ਼ ਹੋਊਗੀ ਤੇ ਕੁਆਲਿਟੀ ਟੌਪ ਹੋਊ। ਤੁਹਾਡੀ ਕੁਆਲਿਟੀ ਟੌਪ ਆ ਤਾਂ ਰੇਟ ਵੀਰੇ ਜਾਇਜ਼ ਆ, ਫਿਰ ਉੱਥੇ ਮੇਲੇ ਲੱਗਣੇ ਹੀ ਲੱਗਣੇ ਆ। ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਡੇ ਕੰਮ ਦੇ ਵਿੱਚ ਦਮ ਚਾਹੀਦਾ।
ਬਾਕੀ ਵੀਰ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆ ਵੀਰੇ। ਸਵੈਪ ਮਸ਼ੀਨਾਂ ਹੈਗੀਆਂ, ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਂਦੀ ਆ। ਤੁਹਾਡਾ ਕ੍ਰੈਡਿਟ ਕਾਰਡ ਬਣਿਆਗਾ, ਜੇਬ 'ਚ ਪਾਓ, Chhiniwal Kalan ਚੱਕ ਕੇ ਲੈ ਕੇ ਆਓ ਵੀਰੇ, ਆਪਣਾ ਸਕੀਮ ਦਾ ਲਾਭ ਉਠਾਓ। ਆਹ ਦੇਖੋ ਵੀਰੇ, ਖੀਰੀ ਬੱਸੀ, ਬੁਲਬੁਲ ਦਾ ਬੱਚਾ, ਖੀਰੀ ਬੱਸੀ ਆ ਵੀਰੇ। ਇਸ ਤਰ੍ਹਾਂ ਦੇ ਨਗੀਨੇ ਵੀ ਹੁੰਦੇ ਆ, 10-15 ਦਿਨ ਦੀਆਂ ਕੱਚੀਆਂ ਬੱਸੀਆਂ ਵਿੱਚ ਵੀਰ ਆਪਣੇ ਖਰੀਦਣ ਦੇ ਚਾਹਵਾਨ ਹੁੰਦੇ ਆ, ਸ਼ੌਕੀਨ ਵੀਰ ਹੁੰਦੇ ਆ। ਤੇ ਇਸ ਤਰ੍ਹਾਂ ਦੇ ਵੀ ਵੀਰੇ ਬੁਲਬੁਲ ਦੇ ਬੱਚੇ ਆਪਣੇ ਕੋਲੇ ਪ੍ਰਮਾਤਮਾ ਦੀ ਕਿਰਪਾ ਸਦਕਾ ਮਿਲਦੇ ਆ। ਤਕਰੀਬਨ ਵੀਰੇ ਵੈਰਾਈਟੀ ਆਪਣੇ ਕੋਲੇ ਸਾਰੀ ਮਿਲਦੀ ਆ। ਛੋਟੀ ਬੱਸੀ ਤੇ ਤੋਕੜ ਵਹਿੜ ਵਾਲਾ ਵੀਰ ਆਪਾਂ ਨੂੰ ਫੋਨ ਨਾ ਲਾਵੇ ਤੇ ਇਹ ਵੈਰਾਈਟੀ ਵੀਰੇ ਆਪਣੇ ਕੋਲ ਜਿਹੜੀ ਮਰਜ਼ੀ ਲੈ ਜੇ ਵੀਰ। ਜਰਸੀ ਦੇ ਸ਼ੌਕੀਨ ਆ, ਜਰਸੀ ਜਿੰਨੀ ਮਰਜ਼ੀ ਲੈ ਜਾਓ, ਪੰਜਾਬ ਵਾਲੀ ਵੱਡੀ ਜਰਸੀ ਵੀਰੇ ਜਿੰਨੀ ਮਰਜ਼ੀ ਲੈ ਜਾਓ, HF ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਲੈ ਜਾਓ ਵੀਰ ਜੀ, ਉਹ ਵੀ ਮਿਲ ਜੂ। ਐਰ ਸੈਰ ਵੀ ਮਿਲ ਜੂ, ਗਰਲੈਂਡੋ ਵੀ ਮਿਲ ਜੂ, ਕਾਫੀ ਕ੍ਰਾਸ ਵੀ ਮਿਲ ਜੂ। ਨਗ ਕੱਲਾ ਕੱਲਾ ਕਰਕੇ ਵੇਚੀਦਾ। ਦੇਖੋ ਵੀਰੇ, ਬਹੁਤ ਵੱਡੀ ਵਹਿੜ ਆ, ਅੰਤੀ ਕੋਈ ਨਹੀਂ ਕਰਮ ਵਾਲੀ ਦਾ, ਦੂਜਾ ਸੂਆ ਸੂਣਾ, ਤਕਰੀਬਨ 10 ਦਿਨ ਦੀ ਕੱਚੀ ਆ ਵੀਰੇ, ਥੱਲੇ ਦੇਸੀ ਮਖਿਆਲ ਲਾ ਦੂਗੀ। ਬਾਕੀ ਵੀਰ ਜੀ, ਸਾਡੀਆਂ ਕਹਿਣ ਦੀਆਂ ਗੱਲਾਂ ਨਹੀਂ, ਤੁਹਾਡੇ ਬਾਹਰੋਂ ਰੇਟ ਜਦੋਂ ਪਤਾ ਕਰੇ ਹੋਣਗੇ, Chhiniwal Kalan Dairy Farm ਤੇ ਆਵੋਗੇ ਵੀਰੇ, ਤੁਸੀਂ ਕੱਲੀ ਕੱਲੀ ਗਊ ਮਾਤਾ ਤੇ ਖੜ ਕੇ ਦੇਖੋਗੇ ਵੀਰੇ ਨੂੰ, ਕਰਮ ਵਾਲੀ ਨੂੰ, ਕੱਲੀ ਕੱਲੀ ਗਾਂ ਨੂੰ ਵੀਰੇ ਖੜ ਖੜ ਦੇਖੋਗੇ ਵੀ ਠੀਕ ਆ ਵੀ ਨਗ ਖਰੀਦੇ ਹੋਏ ਨੇ। ਤੁਹਾਡਾ ਵੀਰੇ ਇੱਥੇ ਆਉਣ ਦਾ ਮੁੱਲ ਪਊਗਾ। Chhiniwal Kalan Dairy Farm ਤੇ ਜਿਹੜਾ ਵੀਰ ਟਾਈਮ ਨਾਲ ਆਇਆ, ਅੱਜ ਤੱਕ ਵੀਰੇ ਖਾਲੀ ਨਹੀਂ ਮੁੜਿਆਗਾ, ਕਿਉਂਕਿ ਸਾਡੇ ਕੋਲੋਂ ਤਕਰੀਬਨ ਵੀਰੇ ਸਾਰੇ ਹੀ ਜਾਣੀ ਦੀ ਊਂ ਤਾਂ ਅੱਧਾ ਆਲ ਇੰਡੀਆ ਦਾ ਆਪਣੇ ਕੋਲੇ ਕੰਮ ਹੈਗਾ ਵੀਰ ਜੀ। ਆਪਾਂ ਕੰਮ ਆਲ ਇੰਡੀਆ ਦਾ ਕਰਦੇ ਆ। ਪੰਜਾਬ ਦਾ ਤਾਂ ਵੀਰੇ ਕੋਈ ਉਹ ਪਿੰਡ ਹੋਣਾ ਨਹੀਂ ਜਿਹੜਾ Chhiniwal Kalan Dairy Farm ਤੋਂ ਨਹੀਂ ਜਿੱਥੇ ਗਾਂ ਗਈ ਹੈਗੀ। ਤੁਸੀਂ ਵੀ ਵੀਰ ਜੀ ਜਿਹੜੇ ਵੀਡੀਓ ਦੇਖ ਰਹੇ ਹੋ, ਨਵੇਂ ਆਪਣੀ ਵੀਰ ਪਹਿਲੀ ਵਾਰ ਵੀਡੀਓ ਤੇ ਆਏ ਆ, ਤੇ ਇੱਕ ਵਾਰ Chhiniwal Kalan Dairy Farm ਤੇ ਵੀਰੇ ਲਾਜ਼ਮੀ ਆਓ। ਇੱਥੇ ਤੁਸੀਂ ਵੀਰ ਜੀ ਆਵੋਗੇ, ਤੁਹਾਨੂੰ ਜਾਣੀ ਦੀ ਗਊ ਮਾਤਾ ਤੁਸੀਂ ਖਰੀਦਣੀ ਆ ਤੇ ਇੱਥੋਂ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ ਵੀਰੇ, ਜਾਨਵਰ ਦੀ ਕੁਆਲਿਟੀ ਦੇਖ ਕੇ ਤੇ ਰੇਟ ਪੱਖੋਂ ਵੀਰੇ। ਕਿਉਂਕਿ ਬਾਕੀ ਵੀਰੇ ਏਡੀ ਵੱਡੀ ਗਿਣਤੀ ਦੇ ਵਿੱਚੋਂ ਜਿਹੜੇ ਵੀਰ ਨੇ ਨਗ ਖਰੀਦਣਾ ਵੀਰੇ, ਕਿਉਂਕਿ ਦੋ ਚਾਰ ਨਗ ਲਾਜ਼ਮੀ ਫਿੱਟ ਆ ਜਾਂਦੇ ਆ, ਫਿਰ ਆਪਾਂ ਘਰੇ ਖਰੀਦ ਕੇ ਲੈ ਜਾਣਾ, ਇੱਕ ਜਾਂ ਦੋ ਲਿਜਾਣੇ ਆ, ਫਿਰ ਹਰ ਵੀਰ ਜਾਣੀ ਦੀ ਲੈ ਜਾਂਦਾ। ਬਾਕੀ ਵੀਰੇ ਜਿਹੜਾ ਆਪਣਾ, ਕਿਉਂਕਿ ਜ਼ਿਆਦਾ ਇਹਨਾਂ ਦੇ ਵੀਰ ਜੀ ਆਪਾਂ ਸੁਰਖੀ ਪਾਊਡਰ ਵੀ ਨਹੀਂ ਲਾਉਂਦੇਗੇ, ਖਰਚਾ ਬਹੁਤ ਘੱਟ ਪਾਈਦਾ, ਫਿਰ ਟਰਾਂਸਪੋਰਟ 'ਚ ਅੱਗੋਂ ਵੀ ਵੀਰੇ ਇਕੱਠੀਆਂ ਆਉਂਦੀਆਂ ਨੇ। ਬਾਕੀ ਸੁਰਖੀ ਪਾਊਡਰ ਵੀਰੇ ਬਹੁਤ ਘੱਟ ਲਾਉਣੇ ਆ। ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾ ਦੀ, ਉਹਨੇ ਪਲੂਣ ਬੱਸੀ ਨਹੀਂ ਵੀਰ ਜੀ ਬਣ ਜਾਣਾਗਾ, ਕਿਉਂਕਿ ਸੁਰਖੀ ਪਾਊਡਰ ਲਾਵਾਂਗੇ ਉਹ ਵੀ ਤੁਹਾਡੀ ਜੇਬ ਤੇ ਪਊਗਾ। ਬਾਕੀ ਵੀਰੇ ਖਰਚਾ ਬਹੁਤ ਘੱਟ ਆ ਤੇ ਇੱਕ ਆਪਣੀ ਵਪਾਰ ਦੀ ਜਿਹੜੀ ਹੈਗੀ ਆ ਮਹੀਨੇ ਦੀ 250 ਤੋਂ 300 ਬੈੱਡ ਵੇਚਣ ਦੀ ਕੁਆਂਟੀਟੀ ਹੈਗੀ ਆ ਵੀਰੇ ਗਰਮੀ ਦੀ। ਸਿਆਲ 'ਚ ਤਾਂ 400-500 ਵਗ ਜਾਂਦੀ ਆ, ਕਿਉਂਕਿ ਫਿਰ ਨਫਾ ਵੀ ਵੀਰੇ ਆਪਣਾ 1000, 1500, 2000 ਵਾਧੂ ਹੁੰਦਾ। ਇਸ ਕਰਕੇ 10,000 ਤੋਂ ਲੈ ਕੇ 15,000 ਦਾ ਵੀਰੇ ਤੁਹਾਨੂੰ ਬੈਨੀਫਿਟ Chhiniwal Kalan Dairy Farm ਤੇ ਆਉਣ ਤੇ ਮਿਲੂਗਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਵੀਰੇ। ਵੱਡੀ ਗੱਲ ਵੀਰ ਜੀ, ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਕੱਲੇ ਪੰਜਾਬ ਪੰਜਾਬ ਦਾ 13 ਰੁਪਏ ਕਿਲੋਮੀਟਰ ਹੈਗਾ ਵੀਰੇ।
ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਜਿਹਨੇ ਇੱਕ ਵਹਿੜ ਖਰੀਦਣੀ, ਉਹ ਵੀ ਬੇਚਿੰਤ ਹੋ ਕੇ ਆਵੇ। ਆਹ ਦੇਖੋ ਵੀਰੇ, ਇਸ ਤਰ੍ਹਾਂ ਦੂਜੇ ਸੂਏ ਵੀ ਵਿੱਚ ਕੱਚੀਆਂ ਵਹਿੜਾਂ ਹਫ਼ਤੇ ਖੰਡ ਦੀਆਂ ਮਿਲ ਜਾਂਦੀਆਂ, ਚੰਗੀਆਂ ਬੱਸੀਆਂ, ਤਕਰੀਬਨ ਵੈਰਾਈਟੀ ਵੀਰੇ ਸਾਰੀ ਮਿਲਦੀ ਆ। ਬਾਕੀ ਜਿਹੜੇ ਵੀਰ ਨੇ ਦੂਰੋਂ ਆਉਣਾਗਾ, ਟਰਾਂਸਪੋਰਟ ਦੀ ਵੀਰੇ ਕੱਲਾ ਕੱਲਾ ਨਗ ਲੈਣਾ, ਉਹ ਵੀ ਬੇਚਿੰਤ ਹੋ ਕੇ ਆਵੇ। ਫਿਰ ਆਪਾਂ ਦੂਰ ਦੇ ਲਈ ਵੀਰੇ ਦੋ ਵੀਰਾਂ ਦੇ ਸਾਂਝੀ ਗੱਡੀ ਕੱਟ ਦੇਣੇ ਆ, ਫਿਰ ਉਹ ਅੱਧਾ ਅੱਧਾ ਕਿਰਾਇਆ ਹੋ ਜਾਂਦਾ, ਉਹ ਫਾਇਦਾ ਹੋ ਜਾਂਦਾਗਾ। ਬਾਕੀ ਵੀਰੇ ਸਿਆਣਿਆਂ ਦੀ ਕਹਾਵਤ ਆ, ਭਾਅ ਸਿਰ ਤਾਂ ਪਾਥੀਆਂ ਵਿਕ ਜਾਂਦਾ ਵੀਰੇ, ਬੇਭਾ ਦਾ ਸਿਉਣਾ ਨਹੀਂ ਵਿਕਦਾ। ਜਦੋਂ ਤੁਹਾਡੀ ਕੁਆਲਿਟੀ ਵੀਰੇ ਸਹੀ ਆ ਤੇ ਚੀਜ਼ ਤੁਸੀਂ ਭਾਅ ਸਿਰ ਦੇਣੀ ਆ ਵੀਰੇ, ਫਿਰ ਉਹ ਚੀਜ਼ ਨੇ ਵਿਕਣਾ ਵਿਕਣਾਗਾ। ਜਿਹੜੇ ਵੀਰੇ ਸਿਆਣੇ ਬਜ਼ੁਰਗ ਆਉਂਦੇ ਆ ਮੇਰੇ ਪਿਤਾ ਦੇ ਸਮਾਨ ਦੇ, ਉਹ ਆਪਾਂ ਨੂੰ ਵੀਰੇ ਸ਼ਾਬਾਸ਼ੀ ਦੇ ਕੇ ਜਾਂਦੇ ਆ ਵੀ ਠੀਕ ਆ, ਜਮਾਨਾ ਕਿੱਤਾ ਬਹੁਤ ਸੋਹਣਾ ਕਰਦਾਗਾ, ਵੀ ਨੌਜਵਾਨਾਂ ਦਾ ਵੀਰ ਜੀ ਖਿੱਚ ਦਾ ਕੇਂਦਰ ਬਣਿਆ ਹੋਇਆ ਹੈਗਾ ਜਿਹੜਾ ਅੱਜ ਹੁਣ ਨੌਜਵਾਨ ਵੀਰਾਂ ਦਾ ਰੁਝਾਨ ਬਹੁਤ ਹੈਗਾਗਾ ਡੇਅਰੀ ਫਾਰਮ ਦੇ ਕਿੱਤੇ ਦੇ ਵਿੱਚ। ਜਿਹੜਾ ਅੱਜ ਦਾ ਹੈਗਾ ਵੀਰੇ ਸਮਾਂ, ਇਹ ਆਪਣਾ ਲਾਹੇਵੰਦ ਕਿੱਤਾ ਹੈਗਾ। ਇਹ ਗਊ ਮਾਤਾ ਕਹਿੰਦੀ ਆ ਮੇਰੇ ਵਿੱਚ ਆਵੋ, ਆਪਾਂ ਇਹਦੇ ਵੀਰੇ ਵਿੱਚ ਆਵਾਂਗੇ, ਇਹਨੂੰ ਸਾਂਭਾਂਗੇ ਤੇ ਫਿਰ ਆਪਣੀਆਂ ਨੋਟਾਂ ਨਾਲ ਜੇਬਾਂ ਵੀਰੇ ਇਹਨਾਂ ਨੇ ਭਰਨੀਆਂ ਹੀ ਭਰਨੀਆਂ ਗੀਆਂ। ਤੇ ਦੁਬਾਰਾ ਵੀਰ ਜੀ ਆਪਾਂ ਇੱਕ 16 ਤਰੀਕ ਨੂੰ ਵੀਡੀਓ ਫੇਰ ਕਵਰ ਕਰਾਂਗੇ। ਉਦੋਂ ਪਹਿਲਾਂ ਕੋਈ ਵੀ ਵੀਰ ਨਾ ਆਵੇ ਖਾਲੀ ਮੁੜੂ, ਫੇਰ ਲਾਂਭਾ ਨਹੀਂ ਦੇਣਾਗਾ। 17 ਤਰੀਕ ਨੂੰ ਵੀਰੇ ਸ਼ਨੀਵਾਰ ਨੂੰ ਸਵੇਰ ਆਪਾਂ 7 ਵਜੇ ਸੌਦਿਆਂ 'ਚ ਮਿਲਾਂਗੇ, 16 ਤਰੀਕ ਨੂੰ ਵੀਡੀਓ ਕਵਰ ਕਰਾਂਗੇ। ਐਂਡ ਤੇ ਗੱਲ ਕਹਿਣਾ, ਕਿਤੋਂ ਵੀ ਇਹ ਨਾ ਖਰੀਦਣਾ ਵੀਰੇ, ਸਾਹ ਵਾਲੀ ਚੀਜ਼ ਹੁੰਦੀ ਆ, ਦੇਖ ਕੇ ਆਪਦੀ ਨਿਰਖ ਪਰਖ ਨਾਲ ਖਰੀਦੋ ਵੀਰ ਜੀ, ਫਿਰ ਇਹਦਾ ਲਾਂਭਾ ਕੋਈ ਨਹੀਂ ਹੁੰਦਾਗਾ। ਕਿਉਂਕਿ ਵੀਰੇ ਕਿਤੋਂ ਸਾਡੇ ਕੋਲੋਂ ਵੀ ਖਰੀਦਣਾ, ਸਾਡੇ ਕੋਲੋਂ ਵੀ ਨਿਰਖ ਪਰਖ ਨਾਲ ਖਰੀਦੋ, ਸਾਹ ਵਾਲੀ ਚੀਜ਼ ਇਹਦਾ ਬਾਅਦ ਚੋਂ ਲਾਂਭਾ ਕੋਈ ਨਹੀਂ ਹੁੰਦਾ। 16 ਤਰੀਕ ਨੂੰ ਦੁਬਾਰਾ ਵੀਰੇ ਇੱਕ ਵਾਰ ਫੇਰ ਵੀਡੀਓ ਆਪਣੇ ਫਾਰਮ ਤੋਂ ਕਵਰ ਕਰਾਂਗੇ, ਉਹ ਤੁਸੀਂ ਦੇਖ ਸਕਦੇ ਹੋ YouTube channel ਤੇ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।